ਸਤਿ ਸ਼੍ਰੀ ਅਕਾਲ ਸਾਰੀਆਂ ਭੈਣਾਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਹੈ? ਉਮੀਦ ਹੈ ਤੁਸੀਂ ਸਾਰੀਆਂ ਵਧੀਆ ਹੋਵੋਗੀਆਂ, ਠੀਕ ਹੋਵੋਗੀਆਂ। ਪਿੱਛੇ ਤੁਹਾਨੂੰ ਦਿਖ ਰਹੀ ਹੋਣੀ ਉਹ ਰੰਗ ਬਰੰਗੀ ਚੁੰਨੀ, ਉਹ ਸਾਡੀ ਸੰਦੀਪ ਦੇ ਕੰਮ ਹੈ। ਦੇਖੋ, ਦੋ ਚੁੰਨੀਆਂ ਲੈ ਕੇ ਆਉਂਦੀ ਹੈ ਕਿਉਂਕਿ ਮੀਂਹ ਪੈਂਦਾ ਕਹਿੰਦੀ। ਇੱਕ ਚੁੰਨੀ ਇੱਥੇ ਰੱਖਦੀ ਹੈ, ਇੱਕ ਆਪਦੇ ਨਾਲ ਲੈ ਕੇ ਆਉਂਦੀ ਹੈ। ਤੇ ਲਓ ਜੀ, ਇੱਕ ਭੈਣ ਦਾ ਨਾ ਕਮੈਂਟ ਆਇਆ ਸੀ, ਕਹਿੰਦੇ ਭੈਣੇ ਸਭ ਤੋਂ ਪਹਿਲਾਂ ਆਪਦਾ ਸੂਟ ਦਿਖਾ ਦਿਆ ਕਰੋ, ਸੂਟ ਦੇਖਣਾ ਹੁੰਦਾ। ਕੀ ਦਿਖਾਵਾਂ ਜੀ ਸੂਟ ਦਾ? ਤੇ ਲਓ, ਆਹ ਵਾਲਾ ਸੂਟ ਪਾਇਆ ਹੋਇਆ ਆਪਣੇ, ਇਹ ਵਾਲਾ ਪ੍ਰਿੰਟ ਦਾ ਸੂਟ ਹੈ। ਮੈਨੂੰ ਪਤਾ ਜੇ ਮੈਂ ਇਹ ਤੁਹਾਨੂੰ ਦਿਖਾ ਦੂੰਗੀ ਪੂਰਾ, ਫਿਰ ਤੁਸੀਂ ਸਾਰੀਆਂ ਕਹੋਗੀਆਂ ਹੋਰ ਨਹੀਂ ਹੈਗਾ, ਹੋਰ ਨਹੀਂ ਹੈਗਾ, ਕਿਉਂਕਿ ਬੜਾ ਜ਼ਿਆਦਾ ਸੋਹਣਾ ਪ੍ਰਿੰਟ ਹੈ ਇਹ। ਤੇ ਇਹ ਹੈਗਾ ਜੀ ਆਪਣਾ ਟੈਬੀ ਲਾਈਨਿੰਗ ਦਾ ਸੂਟ, ਪਿਛਲੇ ਸਾਲ ਬਣਾਇਆ ਸੀ, ਪਾਇਆ ਬਹੁਤ ਘੱਟ ਸੀਗਾ। ਤੇ ਅੱਜ ਮੌਸਮ ਥੋੜਾ ਜਿਹਾ ਠੰਡਾ ਸੀਗਾ ਹਨਾ, ਮੀਂਹ ਪੈਂਦਾ ਸੀਗਾ, ਇਸ ਕਰਕੇ ਇਹ ਸੂਟ ਸੀ ਜਿਹੜਾ ਮੈਂ ਪਾ ਲਿਆ ਸੀਗਾ। ਇਹ ਜਾਰਜਟ ਲਾਈਨਿੰਗ ਵੀ ਕਹਿ ਦਿੰਦੇ ਸੀਗੇ, ਟੈਬੀ ਲਾਈਨਿੰਗ ਵੀ ਕਹਿ ਦਿੰਦੇ ਸੀਗੇ, ਸੇਮ ਜਿਹਾ ਹੀ ਲੱਗਦਾ ਸੀ ਮੈਨੂੰ ਤਾਂ ਕੱਪੜਾ, ਪਰ ਬਹੁਤ ਜ਼ਿਆਦਾ ਸੌਫਟ ਹੈ ਤੇ ਬਹੁਤ ਵਧੀਆ ਸੂਟ ਹੈਗਾ। ਕਲਰ ਤੇ ਪ੍ਰਿੰਟ ਬਹੁਤ ਜ਼ਿਆਦਾ ਖੂਬਸੂਰਤ ਸੀ। ਠੀਕ ਹੈ, ਚਲੋ ਭੈਣ ਦੀ ਡਿਮਾਂਡ ਪੂਰੀ ਕਰਤੀ ਆਪਾਂ, ਦਿਖਾਤਾ ਸੂਟ। ਪ੍ਰਿੰਟਡ ਸੂਟ ਹੈਗਾ ਜੀ ਨਾਰਮਲ ਬਸ। ਤੇ ਇਹਦੇ ਨਾਲ ਦੁਪੱਟਾ ਆਪਾਂ ਘਰੋਂ ਚਲਾ ਲਿਆ ਸੀਗਾ ਆਪਣਾ। ਭੈਣਾਂ ਦੀ ਇਹ ਸਾਰੀਆਂ ਦੀ ਆਦਤ ਹੁੰਦੀ ਹੈ ਕਿ ਆਪਾਂ ਸੂਟ ਬਣਾ ਲੈਂਦੇ ਹਾਂ, ਪਰ ਦੁਪੱਟਾ ਲੈਣਾ ਆਪਾਂ ਨੂੰ ਥੋੜਾ ਜਿਹਾ ਔਖਾ ਲੱਗਦਾ ਹੁੰਦਾ ਹੈ ਨਾ, ਫਿਰ ਹੁੰਦਾ ਵੀ ਚੱਲ ਦੁਪੱਟਾ ਘਰੋਂ ਹੀ ਚਲਾ ਲਈਏ। ਸੋ ਮੈਂ ਵੀ ਘਰੋਂ ਚਲਾ ਲਿਆ। ਤੇ ਹੋਰ ਅੱਜ ਮੈਂ ਤੁਹਾਡੇ ਨਾਲ ਕਈ ਸਾਰੀਆਂ ਗੱਲਾਂ ਕਰਨੀਆਂ ਨੇ। ਇੱਕ ਤਾਂ ਨਾ ਨਵੀਂ ਭੈਣ ਹੈਗੀ ਹੈ ਕੋਈ, ਉਹ ਕਹਿੰਦੇ ਜੀ ਅਸੀਂ ਤੁਹਾਡੇ ਨਵੇਂ ਨਵੇਂ ਸਬਸਕ੍ਰਾਈਬਰ ਹੈਗੇ ਹਾਂ ਤੇ ਤੁਸੀਂ ਸਾਡਾ ਨਾਮ ਜ਼ਰੂਰ ਲੈ ਦਿਓ। ਲਓ ਜੀ, ਆਪਾਂ ਇਹਨਾਂ ਨੂੰ ਨਿਰਾਸ਼ ਨਹੀਂ ਕਰਨਾ ਹੈਗਾ। ਇਹ ਹੈਗੇ ਨੇ ਹਰਪਾਲ ਸਿੰਘ ਦੀ ਆਈਡੀ ਤੋਂ, ਕਹਿੰਦੇ ਦੀਦੀ ਜੀ congratulations for your subscribers, speak name Renu and Raman. Renu and Raman ji, thank you so much. ਤੁਸੀਂ ਸਾਡੇ ਮੇਰੇ ਖਿਆਲ ਨਾਲ ਨਵੇਂ ਜੁੜੇ ਸਬਸਕ੍ਰਾਈਬਰ ਹੋ, ਬਹੁਤ ਬਹੁਤ ਧੰਨਵਾਦ ਤੇ ਇਸੇ ਤਰ੍ਹਾਂ ਹੀ ਜੁੜੇ ਰਹੋ ਸਾਡੇ ਨਾਲ। ਤੇ ਇੱਕ ਕਹਿੰਦੇ ਨਾ ਕੀਤਾ ਅਨੀਅਨ ਜਿੰਜਰ ਦਾ ਰਸ, curd, rice water and serum ਬਹੁਤ ਵਧੀਆ ਲੱਗਿਆ, ਦਿਲਰਾਜ ਸ਼੍ਰੀ ਮੁਕਤਸਰ ਸਾਹਿਬ। ਇਹ ਕਹਿੰਦੇ ਨਾ ਵੀ ਜਿਹੜਾ ਮੈਂ ਵਾਲਾਂ ਲਈ ਦੱਸਦੀ ਹੁੰਦੀ ਹਾਂ, ਜੋ ਵੀ ਟੋਟਕੇ ਫੋਟਕੇ ਨੁਸਖੇ ਰੈਮਡੀ ਦੱਸਦੀ ਰਹਿੰਦੀ ਆ, ਉਹ ਸਾਰੀਆਂ ਕਹਿੰਦੇ ਅਸੀਂ ਯੂਜ਼ ਕੀਤੀਆਂ, ਉਹਦਾ ਬਹੁਤ ਜ਼ਿਆਦਾ ਵਧੀਆ ਰਿਜ਼ਲਟ ਮਿਲਿਆ। Thank you ਜੀ, thank you so much, ਤੁਸੀਂ ਆਪਣੇ ਰਿਜ਼ਲਟ ਸ਼ੇਅਰ ਕਰਦੇ ਹੋ। 3-4 ਮਹੀਨੇ ਤੋਂ ਕਹਿੰਦੇ ਜੀ ਮੈਂ ਤੁਹਾਨੂੰ ਦੇਖ ਰਹੀ ਹਾਂ, ਮੈਂ ਸੀਰਮ ਬਣਾਇਆ ਪਰ ਮੇਰੇ ਸੈੱਟ ਨਹੀਂ ਆਇਆ। ਇਹ ਭੈਣ ਕਹਿੰਦੇ, ਇਹ ਮਨਜੀਤ ਕੌਰ ਭੈਣ ਨੇ, ਇਹ ਕਹਿੰਦੇ ਲੁਧਿਆਣਾ ਤੋਂ ਨੇ, ਕਹਿੰਦੇ ਅਸੀਂ ਤੁਹਾਡੇ ਫੈਨ ਆ ਲੁਧਿਆਣਾ ਤੋਂ। ਭੈਣ ਕਹਿੰਦੇ ਵੀ ਜਿਹੜਾ ਤੁਸੀਂ ਮਲੱਠੀ ਵਾਲਾ ਸੀਰਮ ਦੱਸਿਆ ਉਹਦੇ ਨਾਲ ਮੇਰਾ ਰੰਗ ਕਾਲਾ ਹੋ ਗਿਆ। ਦੋ ਚਾਰ ਭੈਣਾਂ ਦੀ ਇਸ ਤਰ੍ਹਾਂ ਸ਼ਿਕਾਇਤ ਆਈ ਹੈ। ਔਰ ਮੇਰਾ ਹਮੇਸ਼ਾ ਇਹ ਕਹਿਣਾ ਹੁੰਦਾ ਹੈ ਕਿ ਹਰ ਇੱਕ ਚੀਜ਼ ਹਰ ਇੱਕ ਇਨਸਾਨ ਨੂੰ ਸੂਟ ਨਹੀਂ ਕਰਦੀ ਹੁੰਦੀ। 5% ਲੋਕ ਹੁੰਦੇ ਨੇ ਜਿਨ੍ਹਾਂ ਨੂੰ ਕਈ ਵਾਰੀ ਕੋਈ ਨਾ ਕੋਈ ਨੈਚੁਰਲ ਚੀਜ਼ ਵੀ ਸੂਟ ਨਹੀਂ ਕਰਦੀ। ਸੋ ਭੈਣੇ ਤੁਸੀਂ ਇਹ ਬੰਦ ਕਰ ਦਿਓ ਯੂਜ਼ ਕਰਨੀ। ਜਿਹੜਾ ਮੈਂ ਰਾਤ ਕੱਲ ਆਪਾਂ ਬਣਾਇਆ ਸੀ ਨਾ ਵਲੌਗ, ਰਾਤ ਦਾ ਮਤਲਬ ਮੈਂ ਰਾਤ ਨੂੰ ਬਣਾਇਆ ਸੀ ਵਲੌਗ, ਹੈ ਨਾ, ਮੇਰੇ ਦਿਮਾਗ 'ਚੋਂ ਫਿਰ ਉਹੀ ਨਿਕਲ ਜਾਂਦਾ। ਜਿਹੜਾ ਕੱਲ ਵਲੌਗ ਪਾਇਆ ਸੀਗਾ ਨਾ, ਉਹਦੇ ਵਿੱਚ ਆਪਾਂ ਜਿਹੜਾ ਫੇਸ ਪੈਕ ਬਣਾਇਆ ਸੀਗਾ ਬੇਸਣ ਦਾ, ਰਾਈਸ ਫਲਾਰ ਦਾ, ਪਲੱਸ ਉਹਦੇ ਵਿੱਚ ਆਪਾਂ ਪਾਇਆ ਸੀ ਦੁੱਧ ਤੇ ਥੋੜ੍ਹਾ ਜਿਹਾ ਸ਼ਹਿਦ, ਉਹ ਯੂਜ਼ ਕਰਿਆ ਕਰੋ, ਠੀਕ ਰਹੂਗਾ, ਬਿਲਕੁਲ ਠੀਕ ਰਹੂਗਾ, ਠੀਕ ਹੈ ਜੀ। ਤੇ ਇੱਕ ਨਾ ਹੋਰ ਕਈ ਭੈਣਾਂ ਦੇ ਕਮੈਂਟ ਆਏ ਸੀਗੇ। ਇੱਕ ਰਵਿੰਦਰ ਭੈਣ ਨੇ, ਉਹ ਕਹਿੰਦੇ ਜੀ ਮੇਰਾ ਪਹਿਲਾ ਕਮੈਂਟ ਹੈ। Thank you ਜੀ, thank you so much. ਭੈਣ ਨੇ ਮੇਰਾ ਖਿਆਲ ਅੱਗੇ ਵੀ ਮੈਨੂੰ ਪਹਿਲਾ ਕਮੈਂਟ ਕੀਤਾ ਸੀਗਾ, ਹਨਾ। ਬਹੁਤ ਬਹੁਤ ਧੰਨਵਾਦ ਜਿਹੜੇ ਤੁਸੀਂ ਵੇਟ ਕਰਦੇ ਹੋ ਵਲੌਗ ਦੀ ਔਰ ਸਭ ਤੋਂ ਪਹਿਲਾਂ ਤੁਸੀਂ ਕਮੈਂਟ ਕਰਨਾ ਚਾਹੁੰਦੇ ਹੋ। ਇੱਕ ਭੈਣ ਦਾ ਹੋਰ ਦੱਸਦੀ ਹਾਂ ਤੁਹਾਨੂੰ, ਉਹ ਹੈਗੇ ਨੇ ਮੋਟੀਵੇਟ your life the ID ਤੋਂ ਹੈ। ਉਹਨਾਂ ਨੇ ਨਾਮ ਵਗੈਰਾ ਤਾਂ ਨਹੀਂ ਲਿਖਿਆ। ਉਹ ਕਹਿੰਦੇ ਵੀਡੀਓ ਦੇਖ ਕੇ ਪੂਰਾ ਦਿਲ ਹੌਸਲੇ 'ਚ ਹੋ ਗਿਆ, ਪੱਕਾ ਇਹ ਚੀਜ਼ਾਂ ਬਣਾ ਕੇ ਯੂਜ਼ ਕਰਾਂਗੇ, ਖੁਸ਼ ਕਰਤਾ। ਕਹਿੰਦੇ ਤੁਸੀਂ ਆਬਾਦ ਰਹੋ, ਹਰ ਖੁਸ਼ੀ, ਪਰਮਾਤਮਾ ਤੁਹਾਨੂੰ ਹਰ ਖੁਸ਼ੀ ਦੇਵੇ। Thank you ਜੀ, thank you so much. Very nice ਜੀ, ਫਸਟ ਕਮੈਂਟ ਰਵਿੰਦਰ। ਅੱਜ ਤੁਸੀਂ ਬਹੁਤ ਸੋਹਣੇ ਲੱਗ ਰਹੇ ਹੋ। ਤੁਹਾਡਾ ਪਿਆਰ ਹੈ ਜੀ ਇਹ, ਤਾਂ ਕਰਕੇ ਮੈਂ ਤੁਹਾਨੂੰ ਸੋਹਣੀ ਲੱਗਦੀ ਹਾਂ, ਅਦਰਵਾਈਜ਼ ਕੋਈ ਐਡੀ ਆਪਣੇ 'ਚ ਖਾਸ ਗੱਲ ਹੈ ਨਹੀਂ ਗੀ। ਤੇ ਇੱਕ ਭੈਣ ਕਹਿੰਦੇ ਨੇ ਕੌਰ ਕੌਰ ਦੀ ਆਈਡੀ ਤੋਂ, ਕਹਿੰਦੇ ਜੀ ਧੁੱਪ ਤਾਂ ਨਿਕਲਦੀ ਨਹੀਂ, ਅਸੀਂ ਕੀ ਕਰੀਏ ਤੇ ਸੀਰਮ ਕਿਵੇਂ ਬਣਾਈਏ? ਵੇਟ ਕਰ ਲਓ ਜੀ ਥੋੜ੍ਹੇ ਦਿਨ, ਕੋਈ ਚੱਕਰ ਨਹੀਂ ਹੈ, ਜਦੋਂ ਧੁੱਪ ਨਿਕਲੂਗੀ ਉਦੋਂ ਤੁਸੀਂ ਕਰ ਲਿਓ। ਗ੍ਰੀਨ ਸ਼ਰਟ ਜਤਿੰਦਰ ਕੌਰ ਭੈਣ ਕਹਿੰਦੇ ਜਿਹੜੇ ਤੁਸੀਂ ਗ੍ਰੀਨ ਸ਼ਰਟ ਪਾਈ ਸੀ ਉਹ ਰੈਡੀਮੇਡ ਹੈ। ਬਿਲਕੁਲ ਜੀ, ਉਹ ਰੈਡੀਮੇਡ ਆ। ਉਹ ਆਪਾਂ ਪਟਿਆਲੇ ਦੀ ਏਸੀ ਮਾਰਕੀਟ ਚੋਂ ਲਈ ਸੀ, ਉਦੋਂ ਅਸੀਂ ਸੰਗਰੂਰ ਰਹਿੰਦੇ ਹੁੰਦੇ ਸੀ। ਆਦੇਸ਼ ਦੇ ਪਾਪਾ ਕੱਪੜਿਆਂ ਦੇ ਬੜੇ ਸ਼ੌਕੀਨ ਸੀਗੇ ਤੇ ਮੈਂ ਵੀ ਕੱਪੜਿਆਂ ਦੀ ਸ਼ੌਕੀਨ ਸੀਗੀ। ਸੋ ਕਈ ਵਾਰੀ ਅਸੀਂ ਕੱਪੜੇ ਖਰੀਦਣ ਵਾਸਤੇ ਪਟਿਆਲੇ ਚਲੇ ਜਾਂਦੇ, ਸਿਸਟਰ ਦੇ ਘਰ ਨਾ ਜਾਂਦੇ, ਅਸੀਂ ਬਾਹਰੋਂ ਬਾਹਰ ਹੀ ਸ਼ਾਪਿੰਗ ਸ਼ੂਪਿੰਗ ਕਰਕੇ ਤੇ ਵਾਪਸ ਮੁੜ ਆਉਣਾ। ਸੋ ਇਹ ਉਹ ਭਲੇ ਵੇਲਿਆਂ ਦਾ ਸੂਟ ਸੀਗਾ ਜੀ, ਜਿਹੜਾ ਮੇਰਾ ਪਲਾਜ਼ੋ ਦੇ ਨਾਲ ਸੂਟ ਸੀ ਇਹ। ਉਹ ਮੈਂ ਪਾਇਆ ਸੀ, ਕਦੇ ਕਦੇ ਫੇਰ ਕੱਢ ਕੇ ਪਾ ਲੈਂਦੀ ਹੁੰਦੀ ਆ। ਤੇ ਲਓ ਜੀ, ਨੈਕਸਟ ਮੇਰਾ ਖਿਆਲ ਹੈ ਇੱਕ ਨਾ ਕਿਸੇ ਨੇ ਕਿਹਾ ਸੀਗਾ, ਕਹਿੰਦੇ, ਲਓ ਜੀ, ਨਾਜ਼ੀਆ ਖਾਨ ਕਹਿੰਦੇ ਵੀ ਮੈਂ ਸਾਰਾ ਕੁਝ ਯੂਜ਼ ਕਰਦੀ ਹਾਂ ਜੋ ਵੀ ਤੁਸੀਂ ਦੱਸਦੇ ਹੋ, ਮੈਂ ਬਜ਼ਾਰੂ ਕਰੀਮਾਂ ਛੱਡਤੀਆਂ ਸਾਰੇ, ਬਹੁਤ ਵਧੀਆ ਰਿਜ਼ਲਟ ਆਉਂਦੇ ਨੇ। Thank you Nazia ਜੀ, thank you so much. ਆਪਣੇ ਬਸ ਇਸ ਤਰ੍ਹਾਂ ਰਿਜ਼ਲਟ ਹੈ ਜਿਹੜੇ ਉਹ ਜ਼ਰੂਰ ਸ਼ੇਅਰ ਕਰਦੇ ਰਿਹਾ ਕਰੋ। ਤੇ ਨੀਲਮ ਕੌਰ ਭੈਣ ਕਹਿੰਦੇ ਵੀ ਇਹ ਫੇਸ ਪੈਕ ਹੈ ਜਿਹੜਾ ਇਹ ਕਿੰਨੇ ਦਿਨਾਂ ਬਾਅਦ ਯੂਜ਼ ਕਰਨਾ? ਕਰ ਲਿਆ ਕਰੋ ਜੀ, ਹਫਤੇ 'ਚ ਦੋ ਕੁ ਵਾਰ ਕਰ ਲਿਆ ਕਰੋ। ਲਓ ਜੀ, ਇੱਕ ਭੈਣ ਨੇ ਨਾ ਮੈਨੂੰ ਕਿਹਾ ਸੀਗਾ, ਹਾਂਜੀ, ਸਰਬਜੀਤ ਕੌਰ ਢਿੱਲੋਂ ਭੈਣ ਨੇ, ਕਹਿੰਦੇ ਜੀ ਮੇਰੇ ਦਹੀਂ ਦੇ ਨਾਲ ਵਾਲਾਂ ਨੂੰ ਅਲਰਜੀ ਹੁੰਦੀ ਹੈ। ਦੇਖੋ ਹੁਣ ਦਹੀਂ ਤੋਂ ਵੀ ਅਲਰਜੀ ਹੈ, ਜਿਹੜੀਆਂ ਬਿਲਕੁਲ ਨੈਚੁਰਲ ਚੀਜ਼ਾਂ, ਅੱਜ ਕੱਲ੍ਹ ਨੈਚੁਰਲ ਚੀਜ਼ਾਂ ਦੇ ਵਿੱਚ ਵੀ ਤਾਂ ਮਿਲਾਵਟ ਹੈ। ਕਹਿੰਦੇ ਮੈਂ ਹੁਣ, ਸਰਬਜੀਤ ਕੌਰ ਕੋਟਕਪੂਰਾ ਤੋਂ ਨੇ ਭੈਣ, ਉਹ ਕਹਿੰਦੇ ਚੌਲਾਂ ਦਾ ਪਾਣੀ ਲਾਉਣਾ ਸੀ, ਦਹੀਂ ਦੀ ਥਾਂ ਤੇ ਹੋਰ ਕੁਝ ਪਾ ਸਕਦੇ ਹਾਂ? ਦੇਖੋ ਜੀ, ਇੱਕ ਮੈਂ ਤੁਹਾਨੂੰ ਹੋਰ ਦੱਸਦੀ ਹਾਂ, ਜੇ ਤੁਸੀਂ ਦਹੀਂ ਨਹੀਂ ਨਾ ਯੂਜ਼ ਕਰਦੇ, ਵੈਸੇ ਤਾਂ ਮੈਨੂੰ ਲੱਗਦਾ ਕੋਈ 1% ਲੋਕ ਹੀ ਹੋਣਗੇ ਜਿਨ੍ਹਾਂ ਨੂੰ ਦਹੀਂ ਸੂਟ ਨਾ ਕਰਦਾ ਹੋਵੇ ਵਾਲਾਂ ਲਈ। ਜੇ ਤੁਸੀਂ ਦਹੀਂ ਨਹੀਂ ਨਾ ਲਾ ਸਕਦੇ ਭੈਣ, ਤੇ ਤੁਸੀਂ ਕੀ ਕਰੋ, ਬੇਸਣ ਲੈ ਲਓ, ਬੇਸਣ ਦੇ ਵਿੱਚ ਚੌਲਾਂ ਦਾ ਪਾਣੀ ਪਾ ਲਿਓ, ਉਹਦੇ ਵਿੱਚ ਦੂਜਾ ਫੇਰ ਹੋਰ ਵੀ ਪਾਣੀ ਪਾ ਲਿਓ, ਠੀਕ ਹੈ, ਤੇ ਉਹਦਾ ਇੱਕ ਲਿਕੁਇਡ ਜਿਹਾ ਬਣਾ ਲਿਓ, ਤੇ ਜੋ ਲਿਕੁਇਡ ਜਿਹਾ ਬਣ ਗਿਆ ਤੇ ਉਹਦੇ ਨਾਲ ਆਪਣੇ ਵਾਲ ਧੋ ਲਓ। ਉਹ ਤਾਂ ਇੱਕ ਤਰ੍ਹਾਂ ਦਾ ਸ਼ੈਂਪੂ ਹੈ, ਜਿਹੜਾ ਬੇਸਣ ਆ ਨਾ, ਉਹ ਇੱਕ ਤਰ੍ਹਾਂ ਦਾ ਸ਼ੈਂਪੂ ਹੈ। ਇਹਦੇ 'ਚ ਤਾਂ ਤੁਹਾਨੂੰ ਸ਼ੈਂਪੂ ਦੀ ਲੋੜ ਵੀ ਨਹੀਂ ਪੈਣੀ ਬੇਸਣ ਨਾਲ ਜਦੋਂ ਤੁਸੀਂ ਵਾਲ ਧੋਵੋਗੇ। ਜਿਵੇਂ ਸਾਡਾ ਬੇਸਣ ਨਾਲ ਫੇਸ ਚਮਕਦਾ ਨਾ, ਉਵੇਂ ਵਾਲ ਵੀ ਚਮਕਦੇ ਨੇ। ਤੁਸੀਂ ਦਹੀਂ ਦੀ ਥਾਂ ਤੇ ਬੇਸਣ ਯੂਜ਼ ਕਰ ਸਕਦੇ ਹੋ। ਲਓ ਜੀ, ਇੱਕ ਕਮੈਂਟ ਹੋਰ ਸੀਗਾ ਜਿਹੜਾ ਪੜ੍ਹਨਾ ਬਹੁਤ ਜ਼ਿਆਦਾ ਲਾਜ਼ਮੀ ਸੀਗਾ।
ਪੈਕ ਲਗਾ ਕੇ ਕਹਿੰਦੇ ਪੱਖੇ ਥੱਲੇ ਸੁਕਾ ਸਕਦੇ, ਪੱਖੇ ਥੱਲੇ ਸੁਕਾਉਣਾ ਪਊਗਾ ਜੀ, ਗਰਮੀ ਇੰਨੀ ਜ਼ਿਆਦਾ ਹੈਗੀ ਹੈ। ਐਦਾਂ ਬੈਠੇ ਰਹੋਗੇ ਤਾਂ ਸੁੱਕਣਾ ਹੀ ਨਹੀਂ ਇਹਨੇ, ਕਦੇ ਵੀ ਨਹੀਂ ਸੁੱਕਣਾ ਹੈਗਾ। ਇਸ ਕਰਕੇ ਕੋਈ ਚੱਕਰ ਨਹੀਂ ਆ, ਪੱਖੇ 'ਚ ਬੈਠਿਆ ਕਰੋ ਤੁਸੀਂ। ਤੇ ਮਲਵਿੰਦਰ ਸਿੰਘ ਦੀ ਆਈਡੀ ਤੋਂ ਕੋਈ ਭੈਣ ਨੇ, ਉਹ ਕਹਿੰਦੇ ਮਦਨ ਸਟੋਰ ਤੋਂ ਬਹੁਤ ਸੋਹਣੀਆਂ ਨਮਕਦਾਨੀਆਂ ਨੇ, ਲੈ ਕੇ ਆਉਣਾ ਦੀਦੀ। ਲੈ ਕੇ ਆਉਂਗੀ ਜੀ, ਬਸ ਪੁੱਛੋ ਹੀ ਨਾ, ਤਾਂ ਉਹੀ ਵੱਡਾ ਹੀ ਕੰਮ ਬਣਿਆ ਪਿਆ ਨਮਕਦਾਨੀ ਦਾ। ਮੈਨੂੰ ਕੱਜਲ ਪਾਉਣ ਨਾਲ ਅੱਖਾਂ ਠੀਕ ਨਹੀਂ ਲੱਗਦੀਆਂ, ਕੱਜਲ ਫੈਲਦਾ, ਵਧੀਆ ਵਧੀਆ ਕੱਜਲ ਲੈ ਕੇ ਦੇਖ ਲਏ। ਵਧੀਆ ਵਧੀਆ ਕੱਜਲ ਕਿਹੜੇ ਹੁੰਦੇ ਨੇ ਜੀ? ਜਿਹੜਾ ਘਰੇ ਬਣਾਇਆ ਹੁੰਦਾ, ਗੁਲਾਬ ਜਲ ਪਾ ਪਾ ਕੇ ਤੇ ਚੰਗੀ ਤਰ੍ਹਾਂ ਉਹਨਾਂ ਨੂੰ ਘਿਸ ਘਿਸ ਕੇ ਨਾ ਫੇਰ ਬਣਦਾ, ਉਹ ਬੜੇ ਦਿਨ ਲੱਗਦੇ ਨੇ ਉਹਦੇ ਤੇ ਬਣਨ ਤੇ। ਲਓ ਜੀ, ਹੁਣ ਨਾ ਮੈਨੂੰ ਉਹ ਵਾਲਾ ਥਿਆ ਨਹੀਂ ਰਿਹਾ ਕਮੈਂਟ ਜਿਹੜਾ ਮੈਂ ਪੜ੍ਹਨਾ ਚਾਹੁੰਦੀ ਸੀ। ਇੱਕ ਭੈਣ ਦਾ ਨਾ ਕਮੈਂਟ ਆਇਆ ਸੀਗਾ, ਮੈਂ ਤੁਹਾਨੂੰ ਦੱਸਦੀ ਹਾਂ ਉਹਨਾਂ ਨੇ ਕੀ ਲਿਖਿਆ ਸੀ। ਇੱਕ ਭੈਣ ਕਹਿੰਦੇ ਨਾ ਵੀ ਤੁਸੀਂ ਕਹਿੰਦੇ ਬਹੁਤ ਚੰਗੀ ਗੱਲ ਹੈ ਕਿ ਤੁਸੀਂ ਸਾਡੇ ਨਾਲ ਇੰਨਾ ਜੁੜੇ ਹੋਏ ਹੋ ਕਿ ਸਾਡੀ ਹਰ ਗੱਲ ਦਾ ਜਵਾਬ ਦਿੰਦੇ ਹੋ ਔਰ ਸਾਡੇ ਕਮੈਂਟ ਪੜ੍ਹਦੇ ਹੋ। ਸਭ ਤੋਂ ਵੱਡੀ ਗੱਲ ਦੇਖੋ ਜਿਹੜਾ ਉਹਨਾਂ ਨੇ ਕਿਹਾ ਕਿ ਸਾਡੇ ਕਮੈਂਟ ਪੜ੍ਹਦੇ ਹੋ। ਕਹਿੰਦੇ ਹੋਰ ਕੋਈ ਵੀ ਬਲੌਗਰ ਕਦੇ ਕੋਈ ਕਮੈਂਟ ਨਹੀਂ ਪੜ੍ਹਦਾ। ਫਿਰ ਤੁਸੀਂ ਉਹਨਾਂ ਨੂੰ ਦੇਖਦੇ ਕਾਹਤੋਂ ਹੈ ਜੀ, ਜੇ ਕੋਈ ਪੜ੍ਹਦਾ ਨਹੀਂ? ਛੱਡੋ ਖਹਿੜਾ ਉਹਨਾਂ ਦਾ ਜਿਹੜੇ ਪੜ੍ਹਦੇ ਨਹੀਂ ਹੈਗੇ। ਤੁਸੀਂ ਕੀ ਲੈਣਾ ਉਹਨਾਂ ਤੋਂ ਜਿਹੜੇ ਤੁਹਾਡੀ ਕਦਰ ਨਹੀਂ ਕਰਦੇ? ਤੁਹਾਡੇ ਕਰਕੇ ਮੈਂ ਆ, ਠੀਕ ਹੈ ਜੀ। ਮੇਰੇ ਵਲੌਗ ਕਿਹਦੇ ਕਰਕੇ ਨੇ? ਤੁਹਾਡੇ ਕਰਕੇ ਨੇ। ਤੁਹਾਡੇ ਵਿਊਜ਼, ਤੁਹਾਡੀਆਂ ਗੱਲਾਂ, ਤੁਹਾਡੇ ਆਈਡੀਆਜ਼ ਮੇਰੇ ਲਈ ਬਹੁਤ ਇੰਪੋਰਟੈਂਟ ਹੁੰਦੇ ਨੇ। ਸਾਰੇ ਤਾਂ ਮੈਂ ਕਮੈਂਟ ਪੜ੍ਹ ਨਹੀਂ ਸਕਦੀ, ਪਰ ਕਈ ਵਾਰੀ ਬਹੁਤ ਇੰਪੋਰਟੈਂਟ ਹੁੰਦਾ ਔਰ ਬਹੁਤ ਜ਼ਰੂਰੀ ਹੁੰਦਾ ਪੜ੍ਹਨਾ, ਸੋ ਉਹ ਜ਼ਰੂਰ ਪੜ੍ਹਨਾ ਹੁੰਦਾ ਹੈ। ਹੁਣ ਭੈਣ ਨੇ ਲਿਖਤਾ ਕਿ ਸਾਡਾ ਨਾਮ ਲਿਓ, ਅਸੀਂ ਤੁਹਾਡੇ ਵਲੌਗ ਦੇਖਦੇ ਹਾਂ। ਹੁਣ ਦੇਖੋ, ਤੁਸੀਂ ਵਲੌਗ ਦੇਖਦੇ ਹੋ, ਤੁਸੀਂ ਸਾਨੂੰ ਲਾਈਕ ਕਰਦੇ ਹੋ, ਮੇਰੀ ਹਰ ਗੱਲ ਤੁਹਾਨੂੰ ਅੱਛੀ ਲੱਗਦੀ ਹੈ, ਹਨਾ? ਤੇ ਉਹ ਆਪਣੀ ਦਿਲੋਂ ਅਟੈਚਮੈਂਟ ਹੋ ਜਾਂਦੀ ਹੈ ਫਿਰ। ਤੇ ਉਹ ਕਹਿੰਦੇ ਨੇ ਸਾਡਾ ਨਾਮ ਲਿਓ, ਤੇ ਮੈਂ ਉਹਨਾਂ ਦਾ ਨਾਮ ਨਾ ਲਵਾਂ ਤੇ ਫਿਰ ਇਹ ਮੇਰੇ ਲਈ ਚੰਗੀ ਗੱਲ ਹੋਊਗੀ? ਇੱਕ ਵਾਰ ਦੇਖਣਗੇ ਉਹ, ਦੋ ਵਾਰ ਦੇਖਣਗੇ, ਤੀਜੀ ਵਾਰ ਕਹਿਣਗੇ ਚਲੋ ਛੱਡੋ ਪਰੇ, ਅਸੀਂ ਕੀ ਲੈਣਾ, ਹੈ ਨਾ? ਤੇ ਆਪਾਂ ਇੱਥੇ ਇਹ ਜਿਹੜਾ ਆਪਣਾ ਪਲੇਟਫਾਰਮ ਹੈਗਾ ਨਾ, ਇਹਦੇ 'ਚ ਆਪਾਂ ਨਫ਼ਰਤ ਫੈਲਾਉਣ ਨਹੀਂ ਆਏ, ਇਹਦੇ 'ਚ ਆਪਾਂ ਪਿਆਰ ਦੇਣ ਤੇ ਪਿਆਰ ਲੈਣ ਆਏ ਹਾਂ। ਸੋ ਪਿਆਰ ਵੰਡ ਰਹੇ ਹਾਂ ਆਪਾਂ ਇੱਕ ਦੂਜੇ ਦੇ ਨਾਲ, ਹੈ ਨਾ? ਜੋ ਮੇਰੇ ਦੁੱਖ ਸੁੱਖ ਨੇ ਮੈਂ ਤੁਹਾਡੇ ਨਾਲ ਸ਼ੇਅਰ ਕਰ ਲੈਂਦੀ ਹਾਂ। ਕਈ ਭੈਣਾਂ ਮੇਰੇ ਨਾਲ ਆਪਦੇ ਦੁੱਖ ਸੁੱਖ ਸ਼ੇਅਰ ਕਰ ਲੈਂਦੀਆਂ ਨੇ, ਚਲੋ ਕਮੈਂਟਸ ਦੇ ਥਰੂ ਵੀ ਬਹੁਤ ਸਾਰੀਆਂ ਕਰਦੀਆਂ ਨੇ, ਕਈ ਵਾਰੀ ਫੋਨ ਕਾਲ ਕਰ ਲੈਂਦੀਆਂ ਨੇ ਜਾਂ WhatsApp message ਕਰ ਲੈਂਦੀਆਂ ਨੇ। ਸੋ ਜੇ ਅਸੀਂ ਤੁਹਾਡੀ ਸਾਡੀ ਨਿਗਾਹ ਦੇ ਵਿੱਚ ਕੋਈ ਵੈਲਿਊ ਨਹੀਂ, ਕੋਈ ਇੰਪੋਰਟੈਂਸ ਨਹੀਂ, ਤਾਂ ਤੁਹਾਡੀ ਵੀ ਤਾਂ ਸਾਡੀ ਨਿਗਾਹ ਦੇ ਵਿੱਚ ਫਿਰ ਕੋਈ ਨਹੀਂ ਹੋਊਗੀ। ਇਹ ਤਾਂ ਲੈਣ ਦਾ ਦੇਣ ਹੈ ਜੀ, ਹੈ ਨਾ? ਜੀ ਨੂੰ ਜੀ ਹੈ। ਜੇ ਤੁਸੀਂ ਸਾਨੂੰ ਪਸੰਦ ਕਰਦੇ ਹੋ ਤਾਂ ਸਾਡਾ ਵੀ ਫਰਜ਼ ਬਣਦਾ ਹੈ ਕਿ ਅਸੀਂ ਤੁਹਾਡੀ ਜਿਹੜੀ ਹਰ ਗੱਲ ਹੈ ਉਹਨੂੰ ਖਿੜੇ ਮੱਥੇ ਲਈਏ। ਔਰ ਤੁਸੀਂ ਚਾਹੁੰਦੇ ਹੋ ਕਿ ਸਾਡਾ ਵਲੌਗ ਦੇ ਵਿੱਚ ਨਾਂ ਲਿਆ ਜਾਵੇ ਤੇ ਸਾਡਾ ਫਰਜ਼ ਹੈ ਕਿ ਅਸੀਂ ਤੁਹਾਡਾ ਨਾਮ ਲਈਏ। ਮੈਂ ਤੁਹਾਨੂੰ ਇੱਕ ਗੱਲ ਦੱਸਦੀ ਹਾਂ, ਅੱਗੇ ਵੀ ਮੈਂ ਇੱਕ ਅੱਧੀ ਵਾਰ ਦੱਸੀ ਹੈ।
ਕੁਛ ਕੁ ਹੈਗੇ ਨੇ ਜਿਨ੍ਹਾਂ ਨੂੰ ਮੈਂ ਵੀ ਦੇਖਦੀ ਹਾਂ, ਕੁਛ ਕੁ ਇਹੋ ਜਿਹੇ ਵਲੌਗਰ ਨੇ ਜਿਨ੍ਹਾਂ ਨੂੰ ਮੈਂ ਦੇਖਦੀ ਹਾਂ, ਜਿਨ੍ਹਾਂ ਦੀ ਮੈਂ ਫੈਨ ਹਾਂ। ਜ਼ਿਆਦਾ ਨਹੀਂ ਆ, ਇੱਕ ਦੋ ਦੇਖਦੀ ਹਾਂ ਔਰ ਉਹਨਾਂ ਦੀ ਮੈਂ ਫੈਨ ਹਾਂ। ਜੇ ਉਹਨਾਂ ਦੇ ਕਦੇ ਵਲੌਗ ਨਹੀਂ ਆਉਂਦਾ ਤੇ ਮੈਨੂੰ ਐ ਹੁੰਦਾ ਵੀ ਮੈਨੂੰ ਤਾਂ ਹੁਣ ਅੱਜ ਕੁਛ ਮਿਲਿਆ ਨਹੀਂ ਹੈਗਾ, ਹਨਾ। ਜਿਵੇਂ ਇੱਕ ਡਾਈਟ ਨਹੀਂ ਹੁੰਦੀ, ਇੱਕ ਐਨਰਜੀ ਨਹੀਂ ਹੁੰਦੀ ਹੈ ਨਾ, ਵੀ ਉਹ ਵਾਲਾ ਕੰਮ ਹੈ ਮੇਰਾ। ਤੇ ਜੇ ਕਦੇ ਮੈਂ ਉਹਨਾਂ ਦਾ ਵਲੌਗ ਮਿਸ ਹੋ ਜੇ ਮੇਰੇ ਤੋਂ, ਮੈਨੂੰ ਅੱਛਾ ਨਹੀਂ ਲੱਗਦਾ, ਹਨਾ। ਤੇ ਮੈਂ ਵੀ ਇੱਕ ਅੱਧੀ ਵਾਰ ਉਹਨਾਂ ਨੂੰ ਕਮੈਂਟ ਕੀਤਾ, ਉਹਨਾਂ ਨੇ ਇੱਕ ਅੱਧੀ ਵਾਰ ਮੇਰਾ ਕਮੈਂਟ ਪੜ੍ਹਿਆ, ਮੇਰਾ ਨਾਮ ਲਿਆ, ਉਸ ਤੋਂ ਬਾਅਦ ਉਹਨਾਂ ਨੇ ਕਦੇ ਨਹੀਂ ਲਿਆ। ਫਿਰ ਮੈਂ ਕਮੈਂਟ ਹੀ ਨਹੀਂ ਕੀਤਾ, ਕਿਉਂਕਿ ਮੈਨੂੰ ਲੱਗਿਆ ਕਿ ਮੇਰੇ ਕਮੈਂਟ ਦੇ ਨਾਲ ਕੋਈ ਫਰਕ ਨਹੀਂ ਪੈਂਦਾ ਹੈਗਾ, ਹਨਾ। ਤੇ ਕਈ ਉਹ ਹੋਰਾਂ ਦੇ ਕਮੈਂਟ ਪੜ੍ਹਦੇ ਰਹਿੰਦੇ, ਮੇਰਾ ਕਮੈਂਟ ਉਹਨਾਂ ਨੇ ਕਦੇ ਪੜ੍ਹਿਆ ਹੀ ਨਾ। ਪਤਾ ਨਹੀਂ ਕੀ ਚੱਕਰ ਸੀਗਾ, ਮੈਨੂੰ ਸਮਝ ਨਹੀਂ ਆਈ ਵੀ ਉਹ ਮੇਰਾ ਕਮੈਂਟ ਕਿਉਂ ਨਹੀਂ ਪੜ੍ਹਦੇ ਸੀਗੇ। ਤੇ ਫਿਰ ਮੈਂ ਦੇਖਦੀ ਤਾਂ ਜ਼ਰੂਰ ਹੈਗੀ ਹਾਂ, ਦੇਖਦੀ ਹੁਣ ਵੀ ਹੈਗੀ ਹਾਂ, ਪਰ ਹੁਣ ਮੈਂ ਕਮੈਂਟ ਨਹੀਂ ਕਰਦੀ ਹੈਗੀ। ਸੋ ਜੇ ਤੁਸੀਂ ਮੈਨੂੰ ਲਾਈਕ ਕਰਦੇ ਹੋ, ਮੇਰੇ ਵਲੌਗ ਦੇਖਣੇ ਪਸੰਦ ਕਰਦੇ ਹੋ, ਤੁਸੀਂ ਚਾਹੁੰਦੇ ਹੋ ਨਾਮ ਲਿਆ ਜਾਵੇ, ਤਾਂ ਨਾਮ ਲੈਣਾ ਜ਼ਰੂਰੀ ਹੁੰਦਾ ਹੈ ਨਾ। ਤੇ ਜੇ ਤੁਸੀਂ ਨਾਮ ਨਹੀਂ ਲੈਂਦੇ, ਤੁਸੀਂ ਕਮੈਂਟ ਕਰਨੇ ਛੱਡ ਦੋਗੇ, ਹੋ ਸਕਦਾ ਦੇਖਦੇ ਰਹੋ ਪਰ ਕਮੈਂਟ ਕਰਨੇ ਛੱਡ ਦੋਗੇ, ਹੈ ਨਾ। ਤੇ ਇਸ ਕਰਕੇ ਜਦੋਂ ਸਾਨੂੰ ਕੋਈ ਚੀਜ਼ ਬਹੁਤ ਚੰਗੀ ਲੱਗਦੀ ਹੈ ਨਾ, ਅਸੀਂ ਕਮੈਂਟ ਵੀ ਉੱਥੇ ਹੀ ਕਰਦੇ ਹਾਂ, ਅਦਰਵਾਈਜ਼ ਸਾਨੂੰ ਜ਼ਰੂਰਤ ਨਹੀਂ ਹੁੰਦੀ। ਤੇ ਤੁਹਾਡੇ ਨਾਲ ਆਪਣਾ ਕੰਮ ਹੈ ਜਿਹੜਾ ਉਹ ਜੁੜਿਆ ਹੋਇਆ, ਤੁਹਾਡੇ ਨਾਲ ਮੇਰੀ ਦਿਲੋਂ ਸਾਂਝ ਹੈ, ਦਿਲੋਂ ਅਟੈਚਮੈਂਟ ਹੈ। ਤੁਹਾਡੀ ਹਰ ਸਮੱਸਿਆ ਮੇਰੀ ਸਮੱਸਿਆ ਹੁੰਦੀ ਹੈ ਔਰ ਮੇਰੀ ਹਰ ਸਮੱਸਿਆ ਤੁਹਾਡੀ ਹੁੰਦੀ ਹੈ, ਮੈਨੂੰ ਇਹ ਵੀ ਪਤਾ ਹੈ। ਹੁਣ ਮੇਰਾ ਕੱਪ ਤੇ ਗਲਾਸ ਦੀ ਬਹੁਤ ਵੱਡੀ ਪ੍ਰੋਬਲਮ ਹੈ ਜਿਹੜੀ ਅਜੇ ਤੱਕ ਠੀਕ ਨਹੀਂ ਹੋਈ, ਤੇ ਬਹੁਤ ਭੈਣਾਂ ਦੇ ਮੈਨੂੰ ਫੋਨ ਵੀ ਆਉਂਦੇ ਨੇ ਕਿ ਉਹ ਸਹੀ ਹੋ ਗਿਆ ਕਿ ਨਹੀਂ ਹੋਇਆ ਜੀ। ਕਈ ਭੈਣਾਂ ਦੇ ਮੈਨੂੰ ਨਾ ਮਤਲਬ ਕਿ ਮੈਸੇਜ ਵੀ ਆਉਂਦੇ ਨੇ WhatsApp ਤੇ, ਤੇ ਕਈ ਫੋਨ ਕਰ ਕਰਕੇ ਮੈਨੂੰ ਦੱਸਦੇ ਨੇ ਕਿ ਇੱਦਾਂ ਕਰੋ ਜੀ ਤੁਸੀਂ, ਇੱਦਾਂ ਕਰੋ ਜੀ, ਬੜੇ ਹੀ ਮੈਨੂੰ ਦੱਸਦੇ ਨੇ। ਅੱਜ ਵੀ ਇੱਕ ਭੈਣ ਦਾ ਆਇਆ ਸੀਗਾ, ਮੈਨੂੰ ਫੋਨ ਆਇਆ ਸੀ, ਤੇ ਉਹਨਾਂ ਨੇ ਵੀ ਇਹੀ ਕਿਹਾ ਕਿ ਤੁਸੀਂ ਪਾਣੀ ਦਾ ਨਾ ਇੱਕ ਬਰਤਨ ਇਹੋ ਜਿਹਾ ਲਓ ਜਿਹਦੇ ਵਿੱਚ ਉਹ ਡੁੱਬੇ ਰਹਿਣ, ਤੇ ਉਹਨਾਂ ਦਾ ਡੁੱਬਣਾ ਬਹੁਤ ਜ਼ਰੂਰੀ ਹੈ। ਇੱਕ ਭੈਣ ਰਵੀ ਬੋਪਾਰਾਏ ਨੇ ਪਟਿਆਲੇ ਤੋਂ, ਉਹ ਕਹਿੰਦੇ ਤੁਸੀਂ ਵੀ ਗਲਾਸ ਹੈ ਨਾ ਜਿਹੜਾ ਵਿੱਚ ਫਸਿਆ ਹੋਇਆ ਕੱਪ ਦੇ, ਉਹਦੇ ਵਿੱਚ ਬਰਫ਼ ਪਾਓ, ਆਈਸ ਕਿਊਬ ਪਾ ਕੇ ਰੱਖੋ, ਹਨਾ। ਬੜੀਆਂ ਭੈਣਾਂ ਨੇ ਜੀ, ਬੜੇ ਸਾਰੇ ਉਹ ਚੀਜ਼ਾਂ ਮੈਨੂੰ ਦੱਸ ਰਹੀਆਂ ਨੇ। ਸੋ ਮੇਰੀ ਸਮੱਸਿਆ ਤੁਹਾਡੀ ਸਾਰਿਆਂ ਦੀ ਸਮੱਸਿਆ ਬਣੀ ਹੋਈ ਹੈ ਔਰ ਇਹ ਸਮੱਸਿਆ ਹਜੇ ਉਦੋਂ ਤੱਕ ਸਮੱਸਿਆ ਹੀ ਰਹੂਗੀ ਜਿੰਨਾ ਚਿਰ ਉਹ ਕੱਪ ਦੇ ਵਿੱਚੋਂ ਗਲਾਸ ਨਹੀਂ ਨਿਕਲਦਾ। ਠੀਕ ਹੈ ਜੀ, ਤੇ ਮੈਂ ਸੁੱਟਣਾ ਨਹੀਂ ਆ ਉਹਨੂੰ। ਤੇ ਇੱਕ ਭੈਣ ਨੇ ਨਾ ਬੜੀ ਵਧੀਆ ਗੱਲ ਕਹੀ, ਸੁਖਜਿੰਦਰ ਕੌਰ ਸੀ ਸ਼ਾਇਦ, ਹਨਾ। ਉਹ ਭੈਣ ਨਾ, ਮਤਲਬ ਭੈਣ ਨਹੀਂ, ਉਹ ਤਾਂ ਬੱਚੀ ਸੀਗੀ ਸਮਝ ਲਓ ਮੇਰੇ ਕੋਲ ਜਿਹੜੀ ਆਈ ਸੀ, ਉਹ ਅਮਰੀਕਾ ਤੋਂ ਆਈ ਸੀ ਬੇਟੀ। ਇੱਥੇ ਬਰਾੜ ਨਰਸਿੰਗ ਹੋਮ ਹੈ ਆਪਣੇ ਫਰੀਦਕੋਟ, ਉਹ ਆਏ ਸੀਗੇ ਤੇ ਉਹਨਾਂ ਦੀ ਬੇਟੀ ਆਈ ਸੀ ਨਾਲ। ਤੇ ਉਹ ਸਿਰਫ ਕਹਿੰਦੇ ਅਸੀਂ ਨਾ ਵੀ ਦੇਖਿਆ ਵੀ ਤੁਹਾਡੀ ਸ਼ਾਪ ਆ ਇੱਥੇ, ਹਨਾ, ਸਾਡੀ ਨਿਗਾਹ ਪਈ ਤੇ ਅਸੀਂ ਕਿਹਾ ਵੀ ਅਸੀਂ ਤਾਂ ਮਿਲਣਾ ਬਹੁਤ ਜ਼ਰੂਰੀ ਹੈ ਤੁਹਾਨੂੰ। ਉਹ ਮਿਲਣ ਲਈ ਆਏ ਤੇ ਉਹਨਾਂ ਦਾ ਨਾਮ ਸੁਖਜਿੰਦਰ ਸੀ, ਉਹ ਗੁੜੀਆ ਦਾ ਨਾਮ, ਤੇ ਉਹ ਡੈਂਟਿਸਟ ਨੇ ਅਮਰੀਕਾ, ਹੋ ਸਕਦਾ ਹੈ ਵੀ ਉਹੀ ਸੁਖਜਿੰਦਰ ਹੋਣ ਜਾਂ ਕੋਈ ਹੋਰ ਨੇ, ਹਨਾ, ਮੈਨੂੰ ਪਤਾ ਨਹੀਂ ਹੈ। ਤੇ ਉਹਨਾਂ ਨੇ ਕਮੈਂਟ ਕੀਤਾ ਸੀਗਾ, ਕਹਿੰਦੇ ਤੁਸੀਂ ਐਂ ਸਮਝ ਲਓ ਕਿ ਗਲਾਸ ਨੂੰ ਕੁੰਡਾ ਲੱਗ ਗਿਆ, ਕੱਪ ਦੇ ਵਿੱਚ ਗਲਾਸ ਫਸਿਆ ਨਾ, ਕਹਿੰਦੇ ਗਲਾਸ ਨੂੰ ਐਂ ਸਮਝ ਲਓ ਵੀ ਕੱਪ ਦਾ ਕੁੰਡਾ ਲੱਗ ਗਿਆ, ਤੁਸੀਂ ਉਹਨੂੰ ਉਵੇਂ ਯੂਜ਼ ਕਰ ਲਓ। ਗੱਲ ਉਹਨਾਂ ਭੈਣ ਦੀ ਵੀ ਬੜੀ ਵਧੀਆ ਸੀ, ਪਰ ਭੈਣੇ ਗੱਲ ਪ੍ਰੋਬਲਮ ਪਤਾ ਕੀ ਹੈ, ਫਿਰ ਸਫਾਈ ਨਹੀਂ ਨਾ ਹੋਣੀ।
ਇਹ ਦੋ ਕੱਪ ਤੇ ਗਲਾਸ ਆ ਜਿਹੜੇ, ਹੁਣ ਗਲਾਸ ਦੀ ਸਫਾਈ ਹੋਊਗੀ, ਪਰ ਕੱਪ ਆ ਜਿਹੜਾ ਉਹਦੀ ਸਾਈਡਾਂ ਤੋਂ ਸਫਾਈ ਨਹੀਂ ਹੋਣੀ ਹੈ ਨਾ, ਯੂਜ਼ ਨਹੀਂ ਕੀਤਾ ਜਾ ਸਕਦਾ। ਚਲੋ ਮਜ਼ਾਕ ਮਜ਼ਾਕ ਦੇ ਵਿੱਚ ਭੈਣ ਨੇ ਕਮੈਂਟ ਕਰਤਾ ਤੇ ਆਪਾਂ ਵੀ ਉਦਾਂ ਹੀ ਲੈ ਲਿਆ ਉਸਨੂੰ, ਹਨਾ। ਤੇ ਲਓ ਜੀ, ਇਹ ਤਾਂ ਗੱਲ ਹੋ ਗਈ ਆਪਣੀ, ਹੋ ਗਈ, ਨਿਬੜ ਗਈ ਕਿ ਦੂਜੇ ਬਲੌਗਰ ਆ ਜਿਹੜੇ ਉਹ ਕਮੈਂਟ ਨਹੀਂ ਪੜ੍ਹਦੇ, ਜਵਾਬ ਨਹੀਂ ਦਿੰਦੇ। ਆਪਾਂ ਉਹਨਾਂ ਵਿੱਚੋਂ ਨਹੀਂ ਹੈਗੇ, ਠੀਕ ਹੈ ਜੀ। ਆਪਾਂ ਸਾਰਿਆਂ ਤੋਂ ਡਿਫਰੈਂਟ ਹੈ ਤੇ ਆਪਣਾ ਸਿਸਟਮ ਅਲੱਗ ਹੀ ਆ ਬਾਕੀਆਂ ਨਾਲੋਂ। ਆਪਣਾ ਉਹ ਵਾਲਾ ਸਿਸਟਮ ਹੈ ਨਹੀਂਗਾ ਦੂਜੇ ਬਲੌਗਰਾਂ ਵਾਲਾ। ਮੈਂ ਤਾਂ ਸਿਰਫ ਤੁਹਾਡੇ ਨਾਲ ਗੱਲਾਂ ਬਾਤਾਂ ਕਰਨ ਲਈ ਆਉਣੀ ਆ। ਮੈਂ ਇਹ ਨਹੀਂ ਹੈ ਕਿ ਮੈਂ ਤੁਹਾਨੂੰ ਆਹ ਕੰਮ ਦਿਖਾਉਣਾ, ਮੈਂ ਉਹ ਕੰਮ ਦਿਖਾਉਣਾ ਹੈ ਨਾ। ਆਪਾਂ ਤੁਹਾਡੇ ਨਾਲ ਗੱਲਾਂ ਬਾਤਾਂ ਕਰਨ ਲਈ ਆਉਣੇ ਆ ਲਾਈਟ ਮੂਡ ਦੇ ਵਿੱਚ। ਅੱਜ ਮੈਂ ਬਿਲਕੁਲ ਹੀ ਲਾਈਟ ਮੂਡ ਦੇ ਵਿੱਚ ਆਈ ਹਾਂ। ਕਦੇ ਤੁਹਾਨੂੰ ਸਕਿਨ ਬਾਰੇ ਦੱਸ ਦਿੰਦੀ ਹਾਂ, ਚਲੋ ਕਈ ਵਾਰੀ ਕੁਝ ਖਾਣਾ ਬਣਾਉਣਾ ਹੈਗਾ ਤੇ ਤੁਹਾਨੂੰ ਨਾਲ ਹੀ ਦੱਸ ਦਈਦਾ ਕਿ ਅੱਜ ਆਪਾਂ ਇਸ ਤਰ੍ਹਾਂ ਕਰਕੇ ਆਹ ਬਣਾ ਰਹੇ ਹਾਂ। ਉਹਦੇ ਵਿੱਚ ਮੈਂ ਇਹ ਵੀ ਕਹਿਣੀ ਹੁੰਦੀ ਹਾਂ, ਤੁਸੀਂ ਮੇਰੀਆਂ ਗਲਤੀਆਂ ਕੱਢ ਦਿਓ। ਕਈ ਭੈਣਾਂ ਦੱਸਦੀਆਂ ਨੇ ਇੱਥੋਂ ਇਦਾਂ ਕਰ ਲਓ, ਹਨਾ, ਕਿਉਂਕਿ ਤੁਹਾਡੇ ਕੋਲੇ ਵੀ ਮੇਰੇ ਵਰਗਾ ਹੀ ਤਜਰਬਾ ਹੈ, ਮੇਰੇ ਵਰਗੀਆਂ ਤੁਸੀਂ ਹੋ, ਔਰ ਕੁਛ ਕੁ ਚੀਜ਼ਾਂ ਮੈਨੂੰ ਪਤਾ ਹੁੰਦੀਆਂ ਨੇ, ਕੁਛ ਕੁ ਚੀਜ਼ਾਂ ਤੁਹਾਨੂੰ ਪਤਾ ਹੁੰਦੀਆਂ ਨੇ। ਰਲ ਮਿਲ ਕੇ ਆਪਾਂ ਆਪਦੀ ਪੂਰੀ ਪਾਈ ਜਾਂਦੇ ਹਾਂ, ਹਨਾ। ਤੇ ਅਗਲੀ ਗੱਲ ਜਿਹੜੀ ਅੱਜ ਮੈਂ ਹੋਰ ਦੱਸਣੀ ਸੀਗੀ ਤੁਹਾਨੂੰ, ਹਿਚਕੀ ਲੱਗ ਜਾਂਦੀ ਹੈ, ਹਨਾ। ਮੈਨੂੰ ਵੀ ਜਦੋਂ ਹਿਚਕੀ ਲੱਗਦੀ ਹੈ ਨਾ, ਬਹੁਤ ਲੱਗਦੀ ਹੈ। ਕਈ ਵਾਰੀ ਹਿਚਕੀ ਇਸ ਤਰੀਕੇ ਦੀ ਲੱਗਦੀ ਹੈ ਕਿ ਉਹ ਬੰਦ ਹੀ ਨਹੀਂ ਹੁੰਦੀ। ਕਈ ਵਾਰੀ ਹਿਚਕੀ ਬਹੁਤ ਛੇਤੀ ਹਟ ਜਾਂਦੀ ਹੈ, ਪਾਣੀ ਪੀਤਾ ਹਟ ਗਈ। ਮੈਂ ਦੇਖਿਆ ਅੱਜ ਕੱਲ੍ਹ ਕਲਯੁੱਗ ਦੀ ਹਿਚਕੀ ਹੈ, ਇਹ ਪਾਣੀ ਨਾਲ ਹਟਦੀ ਹੀ ਨਹੀਂ ਹੈਗੀ। ਹਿਚਕੀ ਵੀ ਕਲਯੁੱਗ ਦੀ ਹੈ, ਪਾਣੀ ਨਾਲ ਹਟਦੀ ਹੋਈ ਨਹੀਂ ਹੈਗੀ। ਤੇ ਇਹ ਕਲਯੁਗੀ ਹਿਚਕੀ ਨੂੰ ਆਪਾਂ ਹਟਾਉਣ ਦਾ ਇੱਕ ਤਰੀਕਾ ਦੱਸਦੇ ਹਾਂ ਕਿ ਸਕਿੰਟਾਂ ਦੇ ਵਿੱਚ ਹੀ ਹਟ ਜਾਂਦੀ ਹੈ ਹਿਚਕੀ, ਮਿੰਟ ਨਹੀਂ ਲੱਗਦਾ, ਸਕਿੰਟ ਹੀ ਲੱਗਦੇ ਨੇ ਕੁਛ ਕੁ। ਤੇ ਕਈ ਵਾਰੀ ਨਾ ਲੋਕਾਂ ਨੂੰ ਇਸ ਤਰ੍ਹਾਂ ਦੀ ਹਿਚਕੀ ਲੱਗਦੀ ਹੈ ਕਿ ਦਵਾਈ ਲੈਣੀ ਪੈਂਦੀ ਹੈ, ਦਵਾਈ ਬਿਨਾਂ ਨਹੀਂ ਹਟਦੀ ਹੈਗੀ। ਸੋ ਦਵਾਈ ਨਾ ਲੈਣੀ ਪਵੇ, ਦਵਾਈਆਂ ਤੋਂ ਮੈਂ ਤੁਹਾਨੂੰ ਦੂਰ ਰੱਖਦੀ ਹੁੰਦੀ ਹਾਂ, ਦਵਾਈ ਨਾ ਲੈਣੀ ਪਵੇ ਇਸ ਦੇ ਲਈ ਇੱਕ ਵੀ ਅੱਜ ਛੋਟਾ ਜਿਹਾ ਇੱਕ ਟੋਟਕਾ ਦੱਸਦੀ ਹਾਂ ਮੈਂ ਤੁਹਾਨੂੰ ਹਿਚਕੀ ਵਾਲਾ, ਕਲਯੁਗੀ ਹਿਚਕੀ, ਜਿਹਦਾ ਨਾਮ ਹੈ ਕਲਯੁਗੀ ਹਿਚਕੀ। ਕਿਉਂਕਿ ਅੱਗੇ ਜਿਹੜੀ ਹਿਚਕੀ ਹੁੰਦੀ ਸੀ ਨਾ, ਬੜੀ ਸ਼ਰੀਫ ਹੁੰਦੀ ਸੀ ਪੁਰਾਣੇ ਜ਼ਮਾਨੇ ਦੇ ਵਿੱਚ, ਸ਼ਰੀਫ ਜਿਹੇ ਲੋਕ ਹੁੰਦੇ, ਸ਼ਰੀਫ ਜਿਹੀ ਹਿਚਕੀ ਹੁੰਦੀ ਤੇ ਪਾਣੀ ਜਿਹਾ ਪੀ ਕੇ ਤੇ ਨਾਲ ਦੀ ਨਾਲ ਹਿਚਕੀ ਨੇ ਦਬ ਜਾਣਾ। ਪਰ ਹੁਣ ਵਾਲੀ ਹਿਚਕੀ ਹੈ ਜਿਹੜੀ, ਉਹ ਪਾਣੀ ਪੂਣੀ ਨਾਲ ਠੀਕ ਨਹੀਂ ਹੁੰਦੀ ਹੈਗੀ। ਤੇ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਕਿ ਅੱਜ ਕੱਲ੍ਹ ਜਿਹੜੀ ਹਿਚਕੀ ਹੈਗੀ ਆ, ਉਹ ਕਿਵੇਂ ਹਟਦੀ ਹੈ। ਮੈਂ ਅੱਜ ਹੀ ਮੈਨੂੰ ਹਿਚਕੀ ਲੱਗੀ ਤੇ ਕਈ ਵਾਰੀ ਨਾ ਉਹੀ ਜਿਵੇਂ ਕੰਮ ਲੱਗੇ ਹੋਏ ਆ ਵੀ ਚੱਲ ਹਟ ਜੂਗੀ, ਹਟ ਜੂਗੀ, ਹੈ ਨਾ। ਮੈਂ ਦੁਕਾਨ ਤੇ, ਸ਼ਾਪ ਤੇ ਕੰਮ ਲੱਗੀ ਹੋਈ ਸੀ ਤੇ ਮੈਨੂੰ ਨਾ ਬਹੁਤ ਜ਼ਿਆਦਾ ਇਰੀਟੇਸ਼ਨ ਹੋ ਰਹੀ ਸੀ ਕਿ ਹੁਣ ਹਟ ਨਹੀਂ ਰਹੀ, ਪੇਟ ਦਰਦ ਕਰਨ ਲੱਗ ਜਾਂਦਾ ਜੀ, ਪੇਟ ਦੁਖਣ ਲੱਗ ਜਾਂਦਾ, ਖਿੱਚੀਆਂ ਜਾਂਦੀਆਂ ਨੇ ਨਾੜਾਂ ਜਦੋਂ ਹਿਚਕੀ ਲੱਗਦੀ ਹੈ। ਲਓ ਮੈਂ ਤੁਹਾਨੂੰ ਦੱਸਦੀ ਹਾਂ ਅੱਜ ਹਿਚਕੀ ਕਿਵੇਂ ਹਟਾਉਣੀ ਹੈ, ਔਰ ਸਕਿੰਟਾਂ ਦੇ ਵਿੱਚ ਹੀ ਹਟ ਜਾਣੀ ਹੈ, ਔਰ ਫਸਟ ਅਟੈਂਪਟ ਦੇ ਵਿੱਚ ਹਿਚਕੀ ਹਟ ਜੂ, ਦੁਬਾਰਾ ਨਹੀਂ ਆਉਂਦੀ ਹੈਗੀ। ਫਿਰ ਐ ਨਹੀਂ ਆ ਕਿ ਪੂਰੀ ਲਾਈਫ ਨਹੀਂ ਆਉਂਦੀ ਹੈਗੀ, ਉਸ ਦਿਨ ਦੁਬਾਰਾ ਨਹੀਂ ਆਉਂਦੀ ਹੈਗੀ। ਲਓ ਆਪਾਂ ਨਾ, ਮੈਂ ਥੋੜੇ ਲਾਈਟ ਦੇ ਮੂਡ 'ਚ ਤੁਹਾਡੇ ਨਾਲ ਮਜ਼ਾਕ ਦੇ ਵਿੱਚ ਬਹੁਤ ਸਾਰੀਆਂ ਗੱਲਾਂ ਕਰ ਜਾਂਦੀ ਹਾਂ। ਲਓ ਜੀ, ਕੀ ਕਰਨਾ ਜਦੋਂ ਹਿਚਕੀ ਲੱਗੀ ਹੋਵੇ, ਮੂੰਹ ਬੰਦ ਤੇ ਨੱਕ ਬੰਦ ਕਰਨਾ।
ਮੂੰਹ ਬੰਦ ਰੱਖਣਾ ਹੈ, ਨੱਕ ਨੂੰ ਚੰਗੀ ਤਰ੍ਹਾਂ ਘੁੱਟ ਕੇ ਬੰਦ ਕਰਨਾ ਹੈ। ਉਨੀ ਦੇਰ ਬੰਦ ਕਰਕੇ ਰੱਖਣਾ ਹੈ ਜਿੰਨੀ ਦੇਰ ਤੁਹਾਨੂੰ ਐਂ ਨਾ ਲੱਗੇ ਕਿ ਹੁਣ ਮੇਰੇ ਤੋਂ ਹੋਰ ਬਰਦਾਸ਼ਤ ਨਹੀਂ ਹੁੰਦਾ, ਕਿ ਮੇਰਾ ਸਾਹ ਬੰਦ ਹੁੰਦਾ, ਤਾਂ ਛੱਡ ਦਿਓ। ਦੁਬਾਰਾ ਹਿਚਕੀ ਨਹੀਂ ਆਉਂਦੀ ਜੀ। ਇੱਥੇ ਹੀ ਹਿਚਕੀ ਦੀ, ਕਲਯੁਗੀ ਹਿਚਕੀ ਦੀ ਕਹਾਣੀ ਇੱਥੇ ਹੀ ਖਤਮ ਹੋ ਜਾਊਗੀ। ਠੀਕ ਹੈ ਜੀ। ਇੱਕ ਛੋਟਾ ਜਿਹਾ ਟੋਟਕਾ, ਪਰ ਬਹੁਤ ਇੰਪੋਰਟੈਂਟ ਟੋਟਕਾ। ਜਦੋਂ ਸਾਨੂੰ ਲੱਗੀ ਹੁੰਦੀ ਹੈ ਨਾ, ਛੋਟੀ ਜਿਹੀ ਵੀ ਕੋਈ ਸੱਟ ਲੱਗ ਜੇ, ਕੁਛ ਵੀ ਹੋ ਜੇ, ਸਾਡੇ ਕੰਡਾ ਵੀ ਲੱਗ ਜੇ ਨਾ, ਜਿੰਨੀ ਦੇਰ ਉਹ ਨਿਕਲਦਾ ਨਹੀਂ ਹੈ ਤਾਂ ਉਹ ਮਾੜਾ ਜਿਹਾ ਹੁੰਦਾ, ਮਾੜੀ ਜਿਹੀ ਸੂਲ ਹੁੰਦੀ ਹੈ, ਬਰੀਕ ਜਿਹੀ ਹੈ ਨਾ, ਪਰ ਜਿੰਨਾ ਚਿਰ ਉਹ ਨਿਕਲਦੀ ਨਹੀਂ, ਉਹ ਸਾਨੂੰ ਬਹੁਤ ਤੰਗ ਕਰਦੀ ਹੈ। ਸੋ ਕਈ ਵਾਰੀ ਪ੍ਰੋਬਲਮ ਤਾਂ ਨਿੱਕੀ ਜਿਹੀ ਹੁੰਦੀ ਹੈ, ਪਰ ਉਹ ਤੰਗ ਬਹੁਤ ਕਰ ਰਹੀ ਹੁੰਦੀ ਹੈ ਸਾਨੂੰ। ਸੋ ਇਹ ਛੋਟਾ ਜਿਹਾ ਟੋਟਕਾ ਹੈਗਾ, ਜੇ ਕਦੇ ਹਿਚਕੀ ਦੀ ਪ੍ਰੋਬਲਮ ਕਿਸੇ ਨੂੰ ਆ ਜੇ, ਬਸ ਇਹਨੂੰ ਕਰ ਲਿਓ। ਇੱਕ ਵਾਰ ਕਰੋਗੇ, ਦੁਬਾਰਾ ਹਿਚਕੀ ਨਹੀਂ ਆਉਂਦੀ। ਅਜਮਾਇਆ ਹੋਇਆ ਨੁਸਖਾ। ਕਈ ਚੀਜ਼ਾਂ ਮੇਰੇ ਕੋਲ ਇਹੋ ਜਿਹੀਆਂ ਹੈਗੀਆਂ ਨੇ, ਟੋਟਕੇ ਫੋਟਕੇ ਜਿਹੇ, ਜਿਹੜੇ ਮੈਂ ਖੁਦ ਅਡਾਪਟ ਕਰ ਲੈਂਦੀ ਹੁੰਦੀ ਹਾਂ। ਹਿਚਕੀ ਦਾ ਤਾਂ ਮੇਰਾ ਪੱਕਾ ਹੀ ਹੈ ਜੀ ਇਹ ਬਸ। ਤੇ ਇੱਕ ਜਿਹੜਾ ਮੈਂ ਤੁਹਾਨੂੰ ਲੂਜ਼ ਮੋਸ਼ਨ ਤੋਂ ਦੱਸਦੀ ਹੁੰਦੀ ਹਾਂ ਕਿ ਕਾਲੀ ਚਾਹ ਦੇ ਵਿੱਚ ਨਿੰਬੂ ਨਿਚੋੜ ਕੇ ਪੀ ਲਓ, ਉਹ ਪ੍ਰੋਬਲਮ ਨਾਲ ਦੀ ਨਾਲ ਖਤਮ ਹੋ ਜਾਂਦੀ ਹੈ ਪਹਿਲੀ ਵਾਰ 'ਚ। ਸੋ ਹਿਚਕੀ ਦੀ ਪ੍ਰੋਬਲਮ ਹੈ ਜਿਹੜੀ, ਇੱਥੇ ਹੀ ਖਤਮ ਹੋ ਜਾਂਦੀ ਹੈ ਬਸ, ਇਸ ਤੋਂ ਵੱਧ ਨਹੀਂ ਲੋੜ। ਦੇਖੋ, ਅੱਜ ਮੈਂ ਡਰਾਈਵ ਕਰ ਰਹੀ ਸੀਗੀ, ਜਾਂਦੇ ਜਾਂਦੇ ਮੈਨੂੰ ਨਾ ਵੀ ਐਂ ਲੱਗੇ ਕਿ ਬਹੁਤ ਜ਼ਿਆਦਾ ਹਿਚਕੀ ਆ ਰਹੀ, ਠੀਕ ਹੀ ਨਹੀਂ ਹੋ ਰਹੀ। ਜਾਂਦੇ ਜਾਂਦੇ ਥੋੜ੍ਹੀ ਦੇਰ ਬਸ ਇਸ ਤਰ੍ਹਾਂ ਨੱਕ ਘੁੱਟਿਆ, ਹਿਚਕੀ ਖਤਮ। ਲਓ ਜੀ, ਇਹ ਸੀਗਾ ਆਪਣਾ ਅੱਜ ਦਾ ਵਲੌਗ। ਕੁਛ ਕੁ ਗੱਲਾਂ ਸੀਗੀਆਂ ਤੁਹਾਡੇ ਨਾਲ, ਤੇ ਮੇਨ ਜਿਹੜਾ ਮੁੱਦਾ ਸੀਗਾ ਉਹ ਸੀ ਇੱਕ ਤਾਂ ਹਿਚਕੀ ਦਾ, ਤੇ ਇੱਕ ਸੀਗਾ ਉਹਨਾਂ ਬਲੌਗਰਾਂ ਦਾ ਜਿਹੜੇ ਤੁਹਾਡੇ ਗੱਲਾਂ ਦਾ ਜਵਾਬ ਨਹੀਂ ਦਿੰਦੇ ਤੇ ਤੁਹਾਡੇ ਕਮੈਂਟ ਕਦੇ ਵੀ ਨਹੀਂ ਪੜ੍ਹਦੇ ਹੈਗੇ। ਤੁਹਾਡੇ ਇੰਨੇ ਇੰਪੋਰਟੈਂਟ ਕਮੈਂਟ ਜਿਨ੍ਹਾਂ ਦਾ ਕਦੀ ਕੋਈ ਜਵਾਬ ਵੀ ਨਹੀਂ ਦਿੱਤਾ ਹੁੰਦਾ। ਬਹੁਤ ਸਾਰੇ ਇਹੋ ਜਿਹੇ ਬਲੌਗਰ ਮੈਂ ਦੇਖਦੀ ਹਾਂ, ਜਦੋਂ ਮੈਂ ਕਮੈਂਟ, ਸਾਰੇ ਲੋਕ ਪੜ੍ਹਦੇ ਹੁੰਦੇ ਨੇ, ਹਨਾ, ਤੇ ਜਦੋਂ ਮੈਂ ਕਮੈਂਟ ਪੜ੍ਹਦੀ ਹਾਂ ਨਾ, ਉਹਦੇ ਵਿੱਚ ਕਦੇ ਵੀ ਕਿਸੇ ਕਮੈਂਟ ਦਾ ਜਵਾਬ ਨਹੀਂ ਦਿੱਤਾ ਹੋਇਆ ਹੁੰਦਾ। ਤੇ ਫਿਰ ਮੈਨੂੰ ਲੱਗ ਰਿਹਾ ਹੁੰਦਾ ਕਿ ਲੋਕ ਇੰਨੇ ਸਾਰੇ ਕਮੈਂਟ ਕਰੀ ਜਾਂਦੇ ਨੇ ਤੇ ਕਦੇ ਵੀ ਕੋਈ ਜਵਾਬ ਨਹੀਂ ਹੈ, ਕਦੇ ਤਾਂ ਜਵਾਬ ਹੋਣਾ ਚਾਹੀਦਾ ਹੈ ਨਾ। ਸੋ ਹੋ ਸਕਦਾ ਕਿ ਡੇਲੀ ਤਾਂ ਨਹੀਂ ਜਵਾਬ ਦਿੱਤੇ ਜਾਂਦੇ ਹੁੰਦੇ, ਪਰ ਕਦੇ ਨਾ ਕਦੇ ਤਾਂ ਦਿੱਤੇ ਜਾਂਦੇ ਨੇ। ਜਿਹੜੇ ਕੋਈ ਵਿਚਾਰੇ ਰੈਗੂਲਰ ਕਰਦੇ ਨੇ, ਉਹਨਾਂ ਦਾ ਕਦੇ ਤਾਂ ਕਦੇ ਤਾਂ ਨਾਮ ਲੈਣਾ ਜ਼ਰੂਰੀ ਹੁੰਦਾ ਹੈ। ਸੋ ਆਪਾਂ ਉਹਨਾਂ ਬਲੌਗਰਾਂ ਚੋਂ ਨਹੀਂ ਹੈਗੇ, ਤੇ ਆਪਾਂ ਤੁਹਾਡੇ ਕਮੈਂਟ ਆ ਜਿਹੜੇ ਜ਼ਿਆਦਾ ਹੀ ਇੰਪੋਰਟੈਂਟ ਹੁੰਦੇ ਨੇ, ਉਹ ਆਪਾਂ ਪੜ੍ਹ ਦਿੰਦੇ ਹਾਂ। ਇੱਕ ਤਾਂ ਰੈਗੂਲਰ ਹੁੰਦਾ ਹੈ ਹਨਾ ਕਿ ਬਹੁਤ ਵਧੀਆ ਹੈ, ਬਹੁਤ ਵਧੀਆ, ਉਹ ਕਦੇ ਕਦੇ ਪੜ੍ਹੇ ਜਾਂਦੇ ਨੇ। ਇੱਕ ਹੁੰਦਾ ਕਿ ਕੁਛ ਪੁੱਛਿਆ ਗਿਆ, ਬਹੁਤ ਇੰਪੋਰਟੈਂਟ ਪੁੱਛਿਆ ਗਿਆ, ਉਹ ਦੱਸਣਾ ਜ਼ਰੂਰੀ ਹੁੰਦਾ। ਇੱਕ ਹੈ ਕਿ ਅਸੀਂ ਪਹਿਲੀ ਵਾਰ ਆਏ ਹਾਂ, ਸਾਡਾ ਨਾਮ ਲੈ ਦਿਓ, ਉਹ ਜ਼ਰੂਰੀ ਹੁੰਦਾ। ਇੱਕ ਹੈ ਕਿ ਸਾਡੇ ਬੱਚੇ ਦਾ ਬਰਥਡੇ ਹੈ, ਨਾਮ ਲੈ ਦਿਓ, ਉਹ ਬਹੁਤ ਜ਼ਰੂਰੀ ਹੁੰਦਾ ਹੈ ਨਾ। ਸਾਡੇ ਬੱਚੇ ਵੈਸੇ ਹੀ ਤੁਹਾਡੇ ਵਲੌਗ ਦੇਖਦੇ ਨੇ, ਉਹਨਾਂ ਦਾ ਨਾਮ ਲੈ ਦਿਓ, ਉਹ ਵੀ ਬਹੁਤ ਜ਼ਰੂਰੀ ਹੁੰਦਾ। ਪਰ ਮੈਂ ਸਾਰੇ ਬੱਚਿਆਂ ਨੂੰ ਇਹੀ ਕਹਿਣਾ ਚਾਹੂੰਗੀ ਤੁਹਾਡੇ ਨੂੰ ਕਿ ਸਟੱਡੀ ਵੱਲ ਕੰਸੰਟਰੇਟ ਕਰਨ, ਵਲੌਗਿੰਗ ਭਾਵੇਂ ਨਾ ਦੇਖਣ, ਵਲੌਗਸ ਭਾਵੇਂ ਨਾ ਦੇਖਣ ਬੱਚੇ ਤੁਹਾਡੇ, ਮਾਵਾਂ ਦੇਖ ਲੈਣਗੀਆਂ, ਪਰ ਸਟੱਡੀ ਵੱਲ ਧਿਆਨ ਦੇਣਾ ਬਹੁਤ ਜ਼ਰੂਰੀ ਹੈ। ਸਟੱਡੀ ਤੋਂ ਬਿਨਾਂ ਕੁਝ ਵੀ ਨਹੀਂ ਹੈਗਾ। ਸਿਰਫ ਇਹ ਨਹੀਂ ਹੁੰਦਾ ਕਿ ਅਸੀਂ ਨੌਕਰੀ ਨਹੀਂ ਮਿਲਦੀ ਤੇ ਅਸੀਂ ਪੜ੍ਹਨਾ ਨਹੀਂ ਹੈ। ਸਿਰਫ ਨੌਕਰੀ ਲਈ ਨਹੀਂ ਪੜ੍ਹਦੇ ਅਸੀਂ, ਹੋਰ ਵੀ ਬਹੁਤ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਅਸੀਂ ਪੜ੍ਹਾਈ ਤੋਂ ਬਿਨਾਂ ਅੱਜ ਕੱਲ੍ਹ ਕਰ ਹੀ ਨਹੀਂ ਸਕਦੇ ਹੈਗੇ। ਜੇ ਤੁਸੀਂ ਪੜ੍ਹ ਗਏ ਨਾ, ਤੁਸੀਂ ਕਦੇ ਭੁੱਖੇ ਹੀ ਨਹੀਂ ਮਰਦੇ ਹੈਗੇ। ਤੁਸੀਂ ਆਪਣੇ ਪੈਰਾਂ ਤੇ ਸਟੈਂਡ ਕਰ ਹੀ ਜਾਓਗੇ, ਕੋਈ ਵੀ ਕੰਮ ਕਰ ਲਓਗੇ, ਕਿਉਂਕਿ ਅੱਜ ਕੱਲ੍ਹ ਆਨਲਾਈਨ ਦਾ ਜ਼ਮਾਨਾ ਹੈ। ਕੁਛ ਵੀ ਕਰਨਾ ਤੁਸੀਂ, ਸੋਸ਼ਲ ਮੀਡੀਆ ਤੋਂ ਬਿਨਾਂ ਅੱਜ ਕੱਲ੍ਹ ਕੰਮ ਚੱਲਦਾ ਨਹੀਂ ਹੈਗਾ। ਉਹ ਅਨਪੜ੍ਹ ਬੰਦਾ ਚਲਾ ਨਹੀਂ ਸਕਦਾ, ਠੀਕ ਹੈ ਜੀ। ਕੰਮ ਚਲਾਊ ਚਲਾ ਸਕਦਾ, ਪਰ ਬਹੁਤ ਜ਼ਿਆਦਾ ਨਹੀਂ ਚਲਾ ਸਕਦਾ। ਸੋ ਸਾਰੇ ਬੱਚਿਆਂ ਨੂੰ ਮੇਰੀ ਬਸ ਇਹੀ ਰਿਕੁਐਸਟ ਹੈ ਕਿ ਤੁਹਾਡੀਆਂ ਮਾਵਾਂ ਵਲੌਗਸ ਦੇਖਣਗੀਆਂ, ਤੁਸੀਂ ਜੇ ਦੇਖਦੇ ਹੋ ਤਾਂ ਉਦੋਂ ਦੇਖਣੇ ਆ ਜਦੋਂ ਤੁਹਾਡਾ ਸਕੂਲ ਦਾ ਕੰਮ ਕੰਪਲੀਟ ਹੋ ਜੇ, ਠੀਕ ਹੈ। ਚਲੋ ਠੀਕ ਹੈ ਜੀ, ਹੁਣ ਆਪਾਂ ਵਲੌਗ ਦਾ ਇੱਥੇ ਹੀ ਐਂਡ ਕਰਦੇ ਹਾਂ ਤੇ ਕੱਲ ਨੂੰ ਮਿਲਦੇ ਹਾਂ ਇੱਕ ਵਧੀਆ ਜਿਹਾ ਵਲੌਗ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।